ਜਨਵਰੀ ਮਹੀਨੇ ਦੇ ਵਿੱਚ ਰਾਤ ਦੇ ਤਕਰੀਬਨ ਡੇਢ ਵਜੇ ਦਾ ਸਮਾਂ ਹੈ, ਜਿੱਥੇ ਪੂਰੇ ਪੰਜਾਬ ਦੇ ਵਿੱਚ ਇਸ ਵੇਲੇ ਠੰਡ ਅਤੇ ਧੁੰਦ ਦੀ ਸੰਘਣੀ ਚਾਦਰ ਵਿਛੀ ਹੈ। ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਅਜੇ ਵੀ ਇੰਜ ਸੰਗਤਾਂ ਦੀਆਂ ਰੌਣਕਾਂ ਲੱਗੀਆਂ ਹਨ ਜਿਵੇਂ ਠੰਡ ਦਾ ਕੋਈ ਇੱਥੇ ਅਸਰ ਹੀ ਨਾ ਹੋਵੇ, ਜਿਵੇਂ ਅਜੇ ਵੀ ਦਿਨ ਦਾ ਸਮਾਂ ਹੋਵੇ। ਅਜੇ ਵੀ ਸੰਗਤ ਫਤਿਹਗੜ੍ਹ ਸਾਹਿਬ ਦੇ ਵਿੱਚ ਦਰਸ਼ਨਾਂ ਦੇ ਲਈ, ਨਾਲ ਠੰਡੇ ਬੁਰਜ ਦੇ ਵਿੱਚ ਦਰਸ਼ਨਾਂ ਦੇ ਲਈ ਲੰਬੀਆਂ ਲਾਈਨਾਂ ਦੇ ਵਿੱਚ ਖੜੀ ਹੈ। ਸਤਨਾਮ ਵਾਹਿਗੁਰੂ ਦੇ ਜਾਪ ਦੀਆਂ ਆਵਾਜ਼ਾਂ ਦੂਰਾਂ ਤੱਕ ਸੁਣ ਰਹੀਆਂ ਹਨ। ਸੰਗਤਾਂ ਆਪਣੀ ਵਾਰੀ ਦਾ ਇੰਤਜ਼ਾਰ ਕਰ ਰਹੀਆਂ ਹਨ ਵੀ ਕਦੋਂ ਜਿਹੜੀ ਹੈ ਲਾਈਨ ਅੱਗੇ ਵਧੇਗੀ ਅਤੇ ਉਹਨਾਂ ਨੂੰ ਦਰਸ਼ਨਾਂ ਦਾ ਮੌਕਾ ਮਿਲੇਗਾ। ਬਹੁਤੀ ਸੰਗਤ ਨੇੜੇ ਸੇਵਾ ਕਰ ਰਹੀ ਹੈ। ਮਾਹੌਲ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰੀ ਜੀ ਦੀ ਉਸ ਲਾਸਾਨੀ ਸ਼ਹਾਦਤ ਦੀ ਯਾਦ ਘੁਲੀ ਹੈ। ਲੇਕਿਨ ਇਸ ਸਭ ਦੇ ਵਿਚਕਾਰ ਠੰਡੇ ਬੁਰਜ ਦੇ ਬਿਲਕੁਲ ਨੇੜੇ, ਜਿੱਥੇ ਸੰਗਤ ਮੱਥਾ ਟੇਕਣ ਲਈ ਜੁੜੀ ਹੈ, ਅਚਾਨਕ ਇੱਕ ਅਜੀਬ ਜਿਹੀ ਹਲਚਲ ਪੈਦਾ ਹੋਈ। ਇਹ ਹਲਚਲ ਸ਼ਰਧਾ ਦੀ ਨਹੀਂ, ਸਗੋਂ ਘਬਰਾਹਟ ਦੀ ਸੀ। ਭੀੜ ਦੇ ਵਿਚਕਾਰ ਇੱਕ ਛੋਟੀ ਜਿਹੀ ਬੱਚੀ, ਜਿਸ ਦੀ ਉਮਰ ਵੇਖਣ ਨੂੰ ਮਸਾਂ ਤੇਰਾਂ ਜਾਂ ਚੌਦਾਂ ਸਾਲ ਦੀ ਲੱਗਦੀ ਹੈ, ਅਚਾਨਕ ਚੱਕਰ ਖਾ ਕੇ ਡਿੱਗ ਪਈ। ਉਸਨੇ ਇੱਕ ਮੈਲੇ ਜਿਹੇ ਸੂਟ ਉੱਤੇ ਇੱਕ ਵੱਡੀ ਸਾਰੀ ਭੂਰੀ ਲੋਈ ਲਪੇਟੀ ਹੈ। ਪਹਿਲਾਂ ਤਾਂ ਲੋਕਾਂ ਨੂੰ ਲੱਗਿਆ ਸ਼ਾਇਦ ਭੁੱਖ ਜਾਂ ਠੰਡ ਕਾਰਨ ਬੱਚੀ ਬੇਹੋਸ਼ ਹੋ ਗਈ ਹੈ। ਨੇੜੇ ਖੜੀਆਂ ਕੁਝ ਬੀਬੀਆਂ ਨੇ ਸਹਾਰਾ ਦੇ ਕੇ ਉਸ ਨੂੰ ਉਠਾਉਣ ਦੀ ਕੋਸ਼ਿਸ਼ ਕੀਤੀ। "ਨੀ ਧੀਏ, ਦੱਸ ਕੀ ਹੋਇਆ? ਪਾਣੀ ਪਿਆਓ ਇਸ ਨੂੰ," ਇੱਕ ਮਾਤਾ ਨੇ ਆਵਾਜ਼ ਮਾਰੀ। ਪਰ ਜਦੋਂ ਉਸ ਬੱਚੀ ਨੇ ਦਰਦ ਦੇ ਨਾਲ ਜ਼ੋਰਦਾਰ ਚੀਕ ਮਾਰੀ ਨਾ, ਤਾਂ ਉਹ ਚੀਕ ਆਮ ਨਹੀਂ ਸੀ। ਉਹ ਚੀਕ ਇੰਨੀ ਦਰਦਨਾਕ ਸੀ ਕਿ ਕੀਰਤਨ ਸੁਣ ਰਹੇ ਲੋਕਾਂ ਦੇ ਕੰਨਾਂ ਤੱਕ ਵੀ ਪਹੁੰਚ ਗਈ। ਉਸ ਬੱਚੀ ਦਾ ਚਿਹਰਾ ਪੀਲਾ ਪੈ ਚੁੱਕਿਆ ਸੀ, ਮੱਥੇ ਤੇ ਮੁੜਕੇ ਦੀਆਂ ਧਾਰਾਂ ਵਹਿ ਰਹੀਆਂ ਸਨ, ਜੋ ਠੰਡ ਦੇ ਵਿੱਚ ਵੀ ਸਾਫ਼ ਦਿਸ ਰਹੀਆਂ ਸਨ। ਉਸਨੇ ਆਪਣੇ ਪੇਟ ਨੂੰ ਘੁੱਟ ਕੇ ਫੜਿਆ ਸੀ। ਜਦੋਂ ਇੱਕ ਸਿਆਣੀ ਔਰਤ ਨੇ ਉਸ ਦੀ ਲੋਈ ਥੋੜੀ ਪਰਾਂ ਕੀਤੀ, ਤਾਂ ਉਸ ਔਰਤ ਦੇ ਮੂੰਹੋਂ ਇੱਕ ਜ਼ੋਰਦਾਰ ਚੀਕ ਨਿਕਲੀ, "ਹਾਏ ਓਏ ਰੱਬਾ, ਇਹ ਤਾਂ ਪੇਟ ਤੋਂ ਹੈ, ਇਸ ਨੂੰ ਤਾਂ ਜਣੇਪੇ ਦੀਆਂ ਦਰਦਾਂ ਲੱਗ ਰਹੀਆਂ ਹਨ।" ਇਹ ਸੁਣਦੇ ਸਾਰ ਉੱਥੇ ਮੌਜੂਦ ਸੰਗਤ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਇੱਕ ਤੇਰਾਂ ਚੌਦਾਂ ਸਾਲ ਦੀ ਬੱਚੀ ਅਤੇ ਜਣੇਪੇ ਦੀਆਂ ਦਰਦਾਂ, ਉਹ ਵੀ ਗੁਰੂ ਦੇ ਇਸ ਪਵਿੱਤਰ ਅਸਥਾਨ ਤੇ। ਲੋਕਾਂ ਵਿੱਚ ਕਾਨਾਫੂਸੀ ਸ਼ੁਰੂ ਹੋਈ। ਕੋਈ ਕਹਿ ਰਿਹਾ ਸੀ, "ਕੌਣ ਹੈ ਇਹ? ਭਲਾ ਕਿੱਥੋਂ ਆਈ ਹੈ? ਇਸ ਦੇ ਮਾਤਾ ਪਿਤਾ ਭਲਾ ਕਿੱਥੇ ਹਨ?" ਪਰ ਸਵਾਲ ਪੁੱਛਣ ਦਾ ਸਮਾਂ ਨਹੀਂ ਸੀ। ਬੱਚੀ ਦੇ ਹਾਲਾਤ ਵਿਗੜਦੇ ਜਾ ਰਹੇ ਸਨ। ਉਹ ਜ਼ਮੀਨ ਤੇ ਲੇਟ ਕੇ ਤੜਫ ਰਹੀ ਸੀ। ਉਸ ਦੀਆਂ ਅੱਖਾਂ ਪਥਰਾ ਗਈਆਂ। ਮੌਕੇ ਤੇ ਤਾਇਨਾਤ ਸੇਵਾਦਾਰਾਂ ਅਤੇ ਪੁਲਿਸ ਮੁਲਾਜ਼ਮਾਂ ਨੇ ਤੁਰੰਤ ਭੀੜ ਨੂੰ ਪਿੱਛੇ ਕੀਤਾ। ਖੁਸ਼ਕਿਸਮਤੀ ਨੂੰ ਮੇਲੇ ਕਾਰਨ ਐਂਬੂਲੈਂਸਾਂ ਨੇੜੇ ਹੀ ਖੜੀਆਂ ਸਨ। ਬਿਨਾਂ ਦੇਰੀ ਕੀਤੇ ਉਸ ਤੜਫਦੀ ਹੋਈ ਬੱਚੀ ਨੂੰ ਸਟ੍ਰੈਚਰ ਤੇ ਪਾ ਕੇ ਐਂਬੂਲੈਂਸਾਂ ਵੱਲ ਭਜਾਇਆ ਗਿਆ। ਐਂਬੂਲੈਂਸ ਦਾ ਸਾਇਰਨ ਗੂੰਜਿਆ ਅਤੇ ਉਸ ਭੀੜ ਨੂੰ ਚੀਰਦਾ ਹੋਇਆ ਫਤਿਹਗੜ੍ਹ ਸਾਹਿਬ ਦੇ ਸਿਵਲ ਹਸਪਤਾਲ ਵੱਲ ਰਵਾਨਾ ਹੋ ਗਿਆ। ਪਿੱਛੇ ਛੱਡ ਗਿਆ ਸੈਂਕੜੇ ਸਵਾਲ ਅਤੇ ਇੱਕ ਡੂੰਘਾ ਸਦਮਾ। ਸਾਰੇ ਹੈਰਾਨ ਸਨ।
ਵੀ ਇੱਥੇ ਇਸ ਪਵਿੱਤਰ ਧਰਤੀ ਤੇ ਅੱਜ ਇਹ ਕਿਹੋ ਜਿਹਾ ਇਮਤਿਹਾਨ ਵੇਖਣ ਨੂੰ ਮਿਲਿਆ ਹੈ। ਐਂਬੂਲੈਂਸ ਦੇ ਅੰਦਰ ਡਾਕਟਰ ਅਤੇ ਨਰਸਾਂ ਵੀ ਹੈਰਾਨ ਸਨ। ਬੱਚੀ ਦੀ ਉਮਰ ਇੰਨੀ ਛੋਟੀ ਸੀ ਕਿ ਉਸ ਦਾ ਸਰੀਰ ਜਣੇਪੇ ਲਈ ਬਿਲਕੁਲ ਤਿਆਰ ਨਹੀਂ ਸੀ। ਉਹ ਵਾਰ-ਵਾਰ ਬੇਹੋਸ਼ ਹੋ ਰਹੀ ਸੀ। ਉਹ ਸਿਰਫ ਇੱਕੋ ਗੱਲ ਬੁੜਬੁੜਾ ਰਹੀ ਸੀ, ਬਾਬਾ ਮੈਨੂੰ ਮਾਰ ਦੇਵੇਗਾ, ਮੈਨੂੰ ਬਚਾ ਲਵੋ, ਮੈਨੂੰ ਵਾਪਸ ਨਹੀਂ ਜਾਣਾ। ਇਹ ਸ਼ਬਦ ਸੁਣ ਕੇ ਡਾਕਟਰਾਂ ਨੂੰ ਸਮਝ ਆ ਗਈ ਵੀ ਇਹ ਕੋਈ ਸਧਾਰਨ ਕੇਸ ਨਹੀਂ ਹੈ, ਸਗੋਂ ਕਿਸੇ ਬਹੁਤ ਵੱਡੇ ਅਪਰਾਧ ਦਾ ਨਤੀਜਾ ਹੈ। ਹਸਪਤਾਲ ਪਹੁੰਚਦੇ ਸਾਰ ਉਸ ਨੂੰ ਐਮਰਜੈਂਸੀ ਲੇਬਰ ਰੂਮ ਦੇ ਵਿੱਚ ਲਿਜਾਇਆ ਗਿਆ। ਡਾਕਟਰਾਂ ਦੀ ਇੱਕ ਪੂਰੀ ਟੀਮ ਉਸ ਦੀ ਜਾਨ ਬਚਾਉਣ ਵਿੱਚ ਜੁਟ ਗਈ। ਬਾਹਰ ਪੁਲਿਸ ਅਫਸਰ ਪਹੁੰਚ ਚੁੱਕੇ ਸਨ। ਮਾਹੌਲ ਬੜਾ ਤਣਾਅਪੂਰਨ ਸੀ। ਕਰੀਬ ਅੱਧੇ ਘੰਟੇ ਦੀ ਜਦੋਜਹਿਦ ਤੋਂ ਬਾਅਦ ਲੇਬਰ ਰੂਮ ਦੇ ਵਿੱਚੋਂ ਇੱਕ ਬੱਚੇ ਦੇ ਰੋਣ ਦੀ ਆਵਾਜ਼ ਬਾਹਰ ਆਈ। ਕੁਦਰਤ ਦਾ ਕਰਿਸ਼ਮਾ ਦੇਖੋ, ਮਾਂ ਅਤੇ ਬੱਚਾ ਦੋਵੇਂ ਬਚ ਗਏ। ਇੱਕ ਤੇਰਾਂ ਸਾਲਾਂ ਦੀ ਬੱਚੀ ਨੇ ਇੱਕ ਪੁੱਤਰ ਨੂੰ ਜਨਮ ਦਿੱਤਾ, ਪਰ ਜਨਮ ਤੋਂ ਬਾਅਦ ਜਦੋਂ ਉਸ ਬੱਚੀ ਨੂੰ ਹੋਸ਼ ਆਇਆ ਨਾ, ਤਾਂ ਉਸਨੇ ਆਪਣੇ ਬੱਚੇ ਨੂੰ ਵੇਖਣ ਤੋਂ ਵੀ ਇਨਕਾਰ ਕਰ ਦਿੱਤਾ। ਉਸ ਦੀਆਂ ਅੱਖਾਂ ਦੇ ਵਿੱਚ ਕੋਈ ਮਮਤਾ ਨਹੀਂ ਸੀ, ਸਗੋਂ ਸਿਰਫ ਖੌਫ ਅਤੇ ਨਫ਼ਰਤ ਸੀ। ਪੁਲਿਸ ਨੇ ਕਾਰਵਾਈ ਸ਼ੁਰੂ ਕੀਤੀ। ਮਹਿਲਾ ਥਾਣਾ ਮੁਖੀ ਨੇ ਬੜੇ ਪਿਆਰ ਨਾਲ ਉਸ ਬੱਚੇ, ਜਿਸ ਦਾ ਨਾਮ ਨੂਰ ਸੀ, ਕੋਲ ਬਿਠਾ ਕੇ ਪੁੱਛਿਆ, ਬੇਟਾ ਡਰ ਨਾ, ਹੁਣ ਤੂੰ ਪੁਲਿਸ ਦੀ ਹਿਰਾਸਤ ਦੇ ਵਿੱਚ ਹੈ, ਤੈਨੂੰ ਕੋਈ ਕੁਝ ਨਹੀਂ ਕਰ ਸਕਦਾ, ਬਸ ਸਾਨੂੰ ਸੱਚ ਦੱਸ ਦੇ, ਇਹ ਸਭ ਕਿਵੇਂ ਹੋਇਆ? ਕੌਣ ਹੈ ਉਹ ਜਿਸ ਨੇ ਤੇਰੇ ਨਾਲ ਇਹ ਕੀਤਾ? ਤੂੰ ਇੱਥੇ ਇਕੱਲੀ ਕਿਵੇਂ ਆਈ? ਕੌਣ ਹੈ ਇਸ ਬੱਚੇ ਦਾ ਪਿਤਾ? ਨੂਰ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਤੁਰੇ। ਉਸਨੇ ਕੰਬਦੇ ਹੋਏ ਬੁੱਲਾਂ ਨਾਲ ਇੱਕ ਅਜਿਹਾ ਨਾਮ ਲਿਆ ਜਿਸ ਨੂੰ ਸੁਣ ਕੇ ਕੋਲ ਖੜੇ ਪੁਲਿਸ ਵਾਲੇ ਵੀ ਇੱਕ ਦੂਜੇ ਵੱਲ ਦੇਖਣ ਲੱਗ ਪਏ। ਡਾਕਟਰ ਵੀ ਹੈਰਾਨ ਰਹਿ ਗਏ। ਆਖਿਰਕਾਰ ਕੌਣ ਸੀ ਉਹ ਸ਼ਖਸ ਜਿਸ ਨੂੰ ਸੁਣ ਕੇ ਸਾਰੇ ਜਿਹੜੇ ਸਨ ਇੱਕਦਮ ਅਚਾਨਕ ਹੈਰਾਨ ਹੋ ਗਏ? ਹਾਂਜੀ, ਕੌਣ ਸੀ ਉਸ ਬੱਚੇ ਦਾ ਅਸਲੀ ਪਿਤਾ? ਜਾਣਨ ਦੇ ਲਈ ਬਣੇ ਰਹੋ ਜੀ video ਦੇ ਅੰਤ ਤੱਕ, ਕੱਲੀ ਕੱਲੀ ਗੱਲ ਤੋਂ ਤੁਹਾਨੂੰ ਜਾਣੂ ਕਰਾਵਾਂਗੇ। ਪੰਜਾਬ ਦੇ ਮਾਝੇ ਦੇ ਇੱਕ ਸਰਹੱਦੀ ਪਿੰਡ ਰਣਗੜ੍ਹ ਦੇ ਵਿੱਚ ਇੱਕ ਬਹੁਤ ਹੀ ਇਮਾਨਦਾਰ ਅਤੇ ਮਿਹਨਤੀ ਕਿਸਾਨ ਰਹਿੰਦਾ, ਗੁਰਮੁਖ ਸਿੰਘ। ਗੁਰਮੁਖ ਸਿੰਘ ਦੇ ਕੋਲ ਬਹੁਤੀ ਜਾਇਦਾਦ ਨਹੀਂ ਸੀ, ਚਾਰ ਕਿੱਲੇ ਜ਼ਮੀਨ ਸੀ, ਪਰ ਉਸ ਦਾ ਘਰ ਖੁਸ਼ੀਆਂ ਦੇ ਨਾਲ ਭਰਿਆ ਸੀ। ਉਸ ਦੇ ਪਰਿਵਾਰ ਦੇ ਵਿੱਚ ਉਸ ਦੀ ਪਤਨੀ ਸੁਖਵਿੰਦਰ ਕੌਰ ਅਤੇ ਉਹਨਾਂ ਦੀ ਇੱਕ ਲਾਡਲੀ ਧੀ ਨੂਰ ਰਹਿੰਦੇ। ਉਸ ਸਮੇਂ ਨੂਰ ਦੀ ਉਮਰ ਮਸਾਂ ਅੱਠ ਜਾਂ ਨੌਂ ਸਾਲ ਦੀ ਸੀ। ਨੂਰ ਆਪਣੇ ਨਾਮ ਵਾਂਗ ਹੀ ਘਰ ਦਾ ਨੂਰ ਸੀ। ਉਹ ਇੰਨੀ ਪਿਆਰੀ ਅਤੇ ਚੰਚਲ ਸੀ ਕਿ ਪੂਰਾ ਗਲੀ ਮੁਹੱਲਾ ਉਸ ਨੂੰ ਪਿਆਰ ਕਰਦਾ ਸੀ। ਗੁਰਮੁਖ ਸਿੰਘ ਆਪਣੀ ਧੀ ਨੂੰ ਰਾਜਕੁਮਾਰੀਆਂ ਵਾਂਗ ਰੱਖਦਾ। ਉਹ ਅਕਸਰ ਸ਼ਾਮ ਨੂੰ ਆਪਣੀ ਪਤਨੀ ਨਾਲ ਬੈਠ ਕੇ ਗੱਲਾਂ ਕਰਦਾ, ਸੁਖਵਿੰਦਰ ਵੇਖੀ, ਮੈਂ ਆਪਣੀ ਨੂਰ ਨੂੰ ਬਹੁਤ ਪੜ੍ਹਾਵਾਂਗਾ। ਲੋਕ ਕਹਿੰਦੇ ਨੇ ਧੀਆਂ ਪਰਾਇਆ ਧਨ ਹੁੰਦੀਆਂ ਨੇ, ਪਰ ਮੇਰੀ ਧੀ ਤਾਂ ਮੇਰਾ ਪੁੱਤ ਹੈ, ਇਹ ਵੱਡੀ ਹੋ ਕੇ ਜ਼ਰੂਰ ਅਫਸਰ ਬਣੇਗੀ। ਨੂਰ ਆਪਣੇ ਬਾਪੂ ਦੇ ਗਲ ਲੱਗ ਜਾਂਦੀ ਅਤੇ ਕਹਿੰਦੀ, ਬਾਪੂ ਮੈਂ ਵੱਡੀ ਹੋ ਕੇ ਤੁਹਾਨੂੰ ਜਹਾਜ਼ ਤੇ ਝੂਟੇ ਦੇਵਾਂਗੀ। ਉਹ ਇੱਕ ਮੁਕੰਮਲ ਦੁਨੀਆ ਸੀ, ਇੱਕ ਛੋਟਾ ਜਿਹਾ ਸਵਰਗ। ਪਰ ਕਹਿੰਦੇ ਹਨ ਨਾ, ਵਕਤ ਦੇ ਮੱਥੇ ਤੇ ਕੀ ਲਿਖਿਆ ਹੈ ਇਹ ਕੋਈ ਜਾਣਦਾ ਨਹੀਂ ਹੈ। ਖੁਸ਼ੀਆਂ ਨੂੰ ਕਈ ਵਾਰ ਅਜਿਹੀ ਨਜ਼ਰ ਲੱਗਦੀ ਹੈ ਕਿ ਹੱਸਦੇ ਵਸਦੇ ਘਰ ਸ਼ਮਸ਼ਾਨ ਬਣ ਜਾਂਦੇ ਨੇ। ਇੱਕ ਕਾਲੀ ਰਾਤ, ਸਰਦੀਆਂ ਦੇ ਦਿਨ ਸਨ। ਗੁਰਮੁਖ ਸਿੰਘ ਅਤੇ ਸੁਖਵਿੰਦਰ ਕੌਰ ਸ਼ਹਿਰ ਤੋਂ ਕਿਸੇ ਰਿਸ਼ਤੇਦਾਰੀ ਵਿੱਚੋਂ ਹੋ ਕੇ ਮੋਟਰਸਾਈਕਲ ਤੇ ਵਾਪਸ ਪਿੰਡ ਆ ਰਹੇ ਸਨ।
ਰਾਤ ਗੂੜ੍ਹੀ ਸੀ ਅਤੇ ਧੁੰਦ ਪੈਣੀ ਸ਼ੁਰੂ ਹੋ ਗਈ ਸੀ। ਪਿੰਡ ਤੋਂ ਕੁਝ ਕਿਲੋਮੀਟਰ ਪਿੱਛੇ ਇੱਕ ਮੋੜ ਤੇ ਸਾਹਮਣੇ ਤੋਂ ਆ ਰਹੇ ਇੱਕ ਤੇਜ਼ ਰਫ਼ਤਾਰ ਰੇਤੇ ਵਾਲੇ ਟਿੱਪਰ ਨੇ ਉਹਨਾਂ ਨੂੰ ਆਪਣੀ ਲਪੇਟ ਦੇ ਵਿੱਚ ਲੈ ਲਿਆ। ਹਾਦਸਾ ਇੰਨਾ ਭਿਆਨਕ ਸੀ ਕਿ ਦੋਵਾਂ ਦੀ ਮੌਕੇ ਤੇ ਹੀ ਮੌਤ ਹੋ ਗਈ। ਉਸ ਰਾਤ ਨੂਰ ਘਰ ਦੇ ਬੂਹੇ ਤੇ ਬੈਠੀ ਆਪਣੇ ਮਾਂ-ਬਾਪੂ ਦੀ ਉਡੀਕ ਕਰ ਰਹੀ ਸੀ। ਉਸ ਨੂੰ ਪਤਾ ਨਹੀਂ ਸੀ ਕਿ ਉਹ ਜਿਨ੍ਹਾਂ ਦੀ ਉਡੀਕ ਕਰ ਰਹੀ ਹੈ, ਉਹ ਹੁਣ ਕਦੇ ਵਾਪਸ ਨਹੀਂ ਆਉਣਗੇ। ਜਦੋਂ ਪਿੰਡ ਦੇ ਲੋਕ ਲਾਸ਼ਾਂ ਲੈ ਕੇ ਘਰ ਪਹੁੰਚੇ ਨਾ, ਤਾਂ ਨੂਰ ਦੀਆਂ ਚੀਕਾਂ ਨੇ ਅਸਮਾਨ ਪਾੜ ਦਿੱਤਾ। ਬਾਪੂ ਉੱਠ, ਬੇਬੇ ਤੂੰ ਬੋਲਦੀ ਕਿਉਂ ਨਹੀਂ, ਮੈਨੂੰ ਡਰ ਲੱਗ ਰਿਹਾ ਹੈ। ਉਹ ਛੋਟੀ ਜਿਹੀ ਜਾਨ ਆਪਣੇ ਮਾਂ ਬਾਪੂ ਨਾਲ ਚਿੰਬੜ ਕੇ ਰੋ ਰਹੀ ਸੀ। ਪਿੰਡ ਦੀ ਹਰ ਅੱਖ ਨਮ ਸੀ। ਸੰਸਕਾਰ ਹੋਇਆ, ਭੋਗ ਪੈ ਗਿਆ, ਰਿਸ਼ਤੇਦਾਰ ਵੀ ਆਏ, ਹਮਦਰਦੀ ਦੇ ਦੋ ਚਾਰ ਬੋਲ ਬੋਲੇ ਅਤੇ ਆਪੋ ਆਪਣੇ ਘਰਾਂ ਨੂੰ ਮੁੜ ਗਏ। ਅਖੀਰ ਦੇ ਵਿੱਚ ਰਹਿ ਗਈ ਇਕੱਲੀ ਨੌ ਸਾਲ ਦੀ ਨੂਰ ਅਤੇ ਉਸਦੇ ਬਾਪੂ ਦੀ ਉਹ ਚਾਰ ਕਿੱਲੇ ਜ਼ਮੀਨ। ਹੁਣ ਸਭ ਤੋਂ ਵੱਡਾ ਸਵਾਲ ਸੀ ਕਿ ਇਸ ਯਤੀਮ ਬੱਚੀ ਨੂਰ ਨੂੰ ਕੌਣ ਸਾਂਭੇਗਾ? ਇੱਥੇ ਜਗਤਾਰ ਸਿੰਘ, ਜੋ ਗੁਰਮੁਖ ਸਿੰਘ ਦਾ ਛੋਟਾ ਭਰਾ ਸੀ, ਪਰ ਸੁਭਾਅ ਦੇ ਵਿੱਚੋਂ ਦੋਵਾਂ ਦਾ ਕੋਈ ਮੁਕਾਬਲਾ ਨਹੀਂ ਸੀ। ਗੁਰਮੁਖ ਸਿੰਘ ਜਿੱਥੇ ਦੇਵਤਾ ਵਰਗਾ ਸੀ, ਜਗਤਾਰ ਉੱਥੇ ਇੱਕ ਨੰਬਰ ਦਾ ਸ਼ਰਾਬੀ, ਜਵਾਰੀ ਅਤੇ ਲਾਲਚੀ ਇਨਸਾਨ ਸੀ। ਉਸ ਦੀ ਪਤਨੀ ਮਨਜੀਤ ਕੌਰ ਵੀ ਉਸੇ ਦੇ ਰੰਗ ਦੇ ਵਿੱਚ ਰੰਗੀ ਸੀ। ਜਦੋਂ ਪੰਚਾਇਤ ਜੁੜੇ ਤਾਂ ਜਗਤਾਰ ਨੇ ਬੜੀ ਚਲਾਕੀ ਦੇ ਨਾਲ ਸਭ ਦੇ ਸਾਹਮਣੇ ਡਰਾਮਾ ਕੀਤਾ। ਉਸਨੇ ਰੋਂਦੇ ਹੋਏ ਆਪਣੀ ਪੱਗ ਲਾਹ ਕੇ ਸਰਪੰਚ ਦੇ ਪੈਰਾਂ ਵਿੱਚ ਰੱਖ ਦਿੱਤੀ। ਸਰਪੰਚ ਸਾਹਿਬ, ਜਗਤਾਰ ਨੇ ਹੱਥ ਜੋੜ ਕੇ ਕਿਹਾ, ਇਹ ਨੂਰ ਮੇਰੇ ਮਰੇ ਹੋਏ ਭਰਾ ਦੀ ਅੰਤਿਮ ਨਿਸ਼ਾਨੀ ਹੈ। ਇਹ ਮੇਰੀ ਆਪਣੀ ਧੀ ਵਾਂਗ ਹੈ। ਅੱਜ ਤੋਂ ਬਾਅਦ ਇਹ ਮੇਰੇ ਘਰ ਰਹੇਗੀ ਅਤੇ ਮੈਂ ਭੁੱਖਾ ਰਹਿ ਲਵਾਂਗਾ। ਆਪਣੀ ਭਤੀਜੀ ਨੂੰ ਕਦੇ ਤੱਤੀ ਵਾ ਨਹੀਂ ਲੱਗਣ ਦਿੰਦਾ। ਰਹੀ ਗੱਲ ਜ਼ਮੀਨ ਦੀ, ਉਹ ਤਾਂ ਨੂਰ ਦੀ ਹੀ ਹੈ, ਮੈਂ ਤਾਂ ਬਸ ਇਸ ਦਾ ਰਾਖਾ ਹਾਂ। ਜਦੋਂ ਵੱਡੀ ਹੋ ਜਾਵੇਗੀ ਆਪੇ ਇਸ ਦਾ ਜੋ ਮਰਜ਼ੀ ਕਰੇ, ਮੈਨੂੰ ਕੋਈ ਇਤਰਾਜ਼ ਨਹੀਂ ਹੈ। ਪਿੰਡ ਵਾਲੇ ਦੇਖ ਕੇ ਭਾਵੁਕ ਹੋ ਗਏ। ਲੋਕਾਂ ਨੇ ਸੋਚਿਆ ਵੀ ਚਾਚਾ ਹੀ ਤਾਂ ਪਿਓ ਦੀ ਥਾਂ ਹੁੰਦਾ ਹੈ, ਭਲਾ ਜਿਵੇਂ ਦਾ ਮਰਜ਼ੀ ਹੈ, ਇਸ ਦਾ ਆਪਣਾ ਖੂਨ ਹੈ, ਇਸ ਤੋਂ ਵਧੀਆ ਬੱਚੀ ਨੂੰ ਭਲਾ ਹੋਰ ਕੌਣ ਸਾਂਭ ਸਕਦਾ ਹੈ। ਕਿਸੇ ਨੇ ਜਗਤਾਰ ਦੀ ਨੀਅਤ ਤੇ ਸ਼ੱਕ ਨਹੀਂ ਕੀਤਾ। ਨੂਰ ਨੂੰ ਜਗਤਾਰ ਦੇ ਘਰ ਭੇਜ ਦਿੱਤਾ ਗਿਆ। ਪਰ ਜਿਵੇਂ ਹੀ ਪੰਚਾਇਤ ਉੱਠੀ ਨਾ ਅਤੇ ਜਗਤਾਰ ਦੇ ਘਰ ਦਾ ਦਰਵਾਜ਼ਾ ਬੰਦ ਹੋਇਆ, ਨੂਰ ਦੀ ਜ਼ਿੰਦਗੀ ਦਾ ਨਰਕ ਸ਼ੁਰੂ ਹੋ ਗਿਆ। ਉਹ ਘਰ ਘਰ ਨਹੀਂ ਸੀ, ਸਗੋਂ ਉਸ ਮਾਸੂਮ ਬੱਚੇ ਲਈ ਜੇਲ੍ਹ ਬਣ ਗਿਆ। ਅਗਲੇ ਹੀ ਦਿਨ ਉਸ ਨੂੰ ਸਕੂਲ ਜਾਣ ਤੋਂ ਰੋਕ ਦਿੱਤਾ ਗਿਆ। ਜਦੋਂ ਨੂਰ ਨੇ ਆਪਣਾ ਬਸਤਾ ਚੁੱਕਿਆ ਨਾ, ਤਾਂ ਚਾਚੀ ਮਨਜੀਤ ਕੌਰ ਨੇ ਉਸਦੇ ਹੱਥੋਂ ਬਸਤਾ ਖੋਹ ਕੇ ਚੁੱਲ੍ਹੇ ਦੇ ਵਿੱਚ ਸੁੱਟ ਦਿੱਤਾ। ਪੜ੍ਹ ਕੇ ਕਿਹੜਾ ਤੂੰ ਡੀਸੀ ਲੱਗਣਾ ਹੈ, ਚੱਲ ਉੱਠ, ਵਿਹੜੇ ਦੇ ਵਿੱਚ ਗੋਹਾ ਪਿਆ ਹੈ, ਉਸ ਨੂੰ ਚੁੱਕ। ਚਾਚੀ ਨੇ ਬੇਰਹਿਮੀ ਨਾਲ ਕਿਹਾ। ਉਸ ਨੰਨੀ ਬੱਚੀ ਦੇ ਹੱਥਾਂ ਵਿੱਚ ਜਿੱਥੇ ਕਲਮ ਅਤੇ ਖਿਡੌਣੇ ਹੋਣੇ ਚਾਹੀਦੇ ਸਨ, ਉੱਥੇ ਝਾੜੂ ਅਤੇ ਗੋਹਾ ਚੁੱਕਣ ਵਾਲੀ ਟੋਕਰੀ ਫੜਾ ਦਿੱਤੀ। ਸਵੇਰੇ ਚਾਰ ਵਜੇ ਜਦੋਂ ਤਾਰੇ ਵੀ ਸੁੱਤੇ ਹੁੰਦੇ ਸਨ, ਨੂਰ ਨੂੰ ਉਠਾ ਦਿੱਤਾ ਜਾਂਦਾ। ਪੂਰੇ ਟੱਬਰ ਦੀ ਚਾਹ ਬਣਾਉਣੀ, ਪਸ਼ੂਆਂ ਨੂੰ ਪੱਠੇ ਪਾਉਣੇ, ਕੱਪੜੇ ਧੋਣੇ, ਇਹ ਸਭ ਉਸ ਦੀ ਰੋਜ਼ਾਨਾ ਦੀ ਡਿਊਟੀ ਬਣ ਗਈ। ਬਦਲੇ ਦੇ ਵਿੱਚ ਉਸ ਨੂੰ ਕੀ ਮਿਲਦਾ? ਦੋ ਰੁੱਖੀਆਂ ਮਿੱਸੀਆਂ ਰੋਟੀਆਂ। ਜਗਤਾਰ ਸ਼ਰਾਬ ਪੀ ਕੇ ਆਉਂਦਾ ਅਤੇ ਨਿੱਕੀ ਨਿੱਕੀ ਗੱਲ ਤੇ ਨੂਰ ਨੂੰ ਕੁੱਟਦਾ। ਉਹ ਉਸ ਨੂੰ ਕਹਿੰਦਾ, ਤੇਰੇ ਪਿਓ ਨੇ ਮੇਰੇ ਸਿਰ ਕਰਜ਼ਾ ਚਾੜ੍ਹਿਆ ਹੈ, ਇਹ ਰੋਟੀਆਂ ਮੁਫਤੀਆਂ ਨਹੀਂ ਹਨ। ਹਾਲਾਂਕਿ ਸੱਚ ਇਹ ਸੀ ਕਿ ਜਗਤਾਰ ਨੂਰ ਦੇ ਹਿੱਸੇ ਦੀ ਜ਼ਮੀਨ ਦੀ ਕਮਾਈ ਨਾਲ ਸ਼ਰਾਬ ਪੀ ਰਿਹਾ ਸੀ ਅਤੇ ਜੂਏ ਦੇ ਵਿੱਚ ਸਾਰੇ ਪੈਸੇ ਉਡਾ ਦਿੰਦਾ ਸੀ। ਨੂਰ ਰਾਤ ਨੂੰ ਕੋਠੇ ਦੇ ਇੱਕ ਹਨੇਰੇ ਕਮਰੇ ਵਿੱਚ ਪੁਰਾਣੀਆਂ ਬੋਰੀਆਂ ਤੇ ਸੌਂਦੇ। ਉਹ ਚੋਰੀ ਛੁਪੇ ਆਪਣੇ ਮਾਂ-ਬਾਪ ਦੀ ਫੋਟੋ ਕੱਢਦੇ ਅਤੇ ਘੰਟਿਆਂ ਬੱਧੀ ਉਸ ਨਾਲ ਗੱਲਾਂ ਕਰਦੇ। ਬੇਬੇ, ਮੈਨੂੰ ਨਾਲ ਲੈ ਜਾਓ, ਇੱਥੇ ਬਹੁਤ ਡਰ ਲੱਗਦਾ ਹੈ, ਚਾਚਾ ਮੈਨੂੰ ਬਹੁਤ ਮਾਰਦਾ ਹੈ। ਉਸ ਦੇ ਹੰਝੂ ਸੁੱਕ ਚੁੱਕੇ ਸਨ, ਪਰ ਸੁਣਨ ਵਾਲਾ ਇੱਥੇ ਕੋਈ ਨਹੀਂ ਸੀ। ਪਿੰਡ ਵਾਲਿਆਂ ਨੂੰ ਕਦੇ ਇਹ ਪਤਾ ਨਹੀਂ ਲੱਗਿਆ ਘਰ ਦੇ ਅੰਦਰ ਕੀ ਹੋ ਰਿਹਾ ਹੈ। ਜਦੋਂ ਕਿਸੇ ਨੂੰ ਥੋੜ੍ਹੀ ਬਹੁਤੀ ਭਿਣਕ ਲੱਗਦੀ ਤਾਂ ਜਗਤਾਰ ਸਿੰਘ ਕਿਸੇ ਨਾ ਕਿਸੇ ਤਰੀਕੇ ਨਾਲ ਇੱਥੇ ਚੁੱਪ ਕਰਾ ਦਿੰਦਾ। ਜੇ ਕੋਈ ਪੁੱਛਦਾ ਤਾਂ ਜਗਤਾਰ ਕਹਿ ਦਿੰਦਾ, ਕੁੜੀ ਵਿਗੜ ਗਈ ਸੀ, ਪੜ੍ਹਨਾ ਨਹੀਂ ਚਾਹੁੰਦੀ, ਐਸੇ ਕਰਕੇ ਘਰ ਦੇ ਕੰਮ ਸਿਖਾ ਰਹੇ ਹਾਂ। ਦੋ ਤਿੰਨ ਸਾਲ ਐਸੇ ਤਰ੍ਹਾਂ ਨਰਕ ਦੇ ਵਿੱਚ ਬੀਤ ਗਏ। ਨੂਰ ਹੁਣ ਵਿਚਾਰੀ ਦਸ ਬਾਰਾਂ ਸਾਲ ਦੀ ਹੋ ਗਈ ਸੀ। ਭੁੱਖ ਅਤੇ ਦੁੱਖ ਨੇ ਉਸ ਨੂੰ ਸਮੇਂ ਤੋਂ ਪਹਿਲਾਂ ਹੀ ਸਿਆਣਾ ਕਰ ਦਿੱਤਾ। ਦੂਜੇ ਪਾਸੇ ਜਗਤਾਰ ਸਿੰਘ ਦੀ ਬਰਬਾਦੀ ਵੱਧਦੀ ਜਾ ਰਹੀ ਸੀ। ਸ਼ਰਾਬ ਅਤੇ ਜੂਏ ਨੇ ਸਾਰਾ ਕੁਝ ਖਤਮ ਕਰ ਦਿੱਤਾ। ਸ਼ਾਹੂਕਾਰਾਂ ਦਾ ਕਰਜ਼ਾ ਸਿਰ ਤੋਂ ਉੱਪਰੋਂ ਲੰਘ ਚੁੱਕਾ ਸੀ। ਜਗਤਾਰ ਹਰ ਵੇਲੇ ਪੈਸੇ ਕਮਾਉਣ ਦੇ ਸੌਖੇ ਤਰੀਕੇ ਲੱਭਦਾ। ਇੱਕ ਦਿਨ ਜਗਤਾਰ ਦੇ ਘਰ ਇੱਕ ਖਾਸ ਮਹਿਮਾਨ ਆਇਆ। ਉਹ ਇੱਕ ਸਾਧੂ ਦੇ ਭੇਸ ਵਿੱਚ ਸੀ। ਲੰਬਾ ਚਿੱਟਾ ਚੋਲਾ, ਗਲ ਦੇ ਵਿੱਚ ਮੋਟੀਆਂ ਮਾਲਾ, ਮੱਥੇ ਤੇ ਲੰਬਾ ਤਿਲਕ ਅਤੇ ਅੱਖਾਂ ਦੇ ਵਿੱਚ ਇੱਕ ਅਜੀਬ ਜਿਹੀ ਚਲਾਕੀ। ਉਸ ਦਾ ਨਾਮ ਸੀ ਬਾਬਾ ਬਲਵੰਤ ਨਾਥ। ਆਸ-ਪਾਸ ਦੇ ਇਲਾਕੇ ਦੇ ਲੋਕ ਉਸ ਨੂੰ ਪਹੁੰਚਿਆ ਹੋਇਆ ਫਕੀਰ ਮੰਨਦੇ। ਉਸ ਦਾ ਡੇਰਾ ਸ਼ਹਿਰ ਦੇ ਬਾਹਰਵਾਰ ਸੀ। ਉਹ ਪਿੰਡਾਂ ਦੇ ਵਿੱਚ ਜਾ ਕੇ ਝਾੜ ਫੂਕ ਕਰਦਾ, ਲੋਕਾਂ ਦੇ ਦੁੱਖ ਦੂਰ ਕਰਨ ਦਾ ਦਾਅਵਾ ਕਰਦਾ ਅਤੇ ਭੋਲੇ ਭਾਲੇ ਲੋਕ ਅੰਧ ਵਿਸ਼ਵਾਸ ਦੇ ਵਿੱਚ ਫਸ ਕੇ ਉਸ ਦੇ ਪੈਰੀਂ ਪੈ ਜਾਂਦੇ। ਪਰ ਅਸਲੀਅਤ ਵਿੱਚ ਉਹ ਸਾਧੂ ਨਹੀਂ ਸੀ, ਸਗੋਂ ਸਾਧੂ ਦੇ ਭੇਸ਼ ਵਿੱਚ ਇੱਕ ਭੇੜੀਆ ਸੀ। ਬਾਬਾ ਬਲਵੰਤ ਨਾਥ ਜਗਤਾਰ ਦੇ ਘਰ ਆਇਆ ਤਾਂ ਉਸ ਦੀ ਖੂਬ ਆਓ ਭਗਤ ਹੋਈ। ਰਸੋਈ ਦੇ ਵਿੱਚ ਬੈਠ ਕੇ ਸ਼ਰਾਬਾਂ ਦੀਆਂ ਬੋਤਲਾਂ ਖੁੱਲ ਗਈਆਂ। ਗੱਲਾਂ ਗੱਲਾਂ ਦੇ ਜਗਤਾਰ ਨੇ ਆਪਣੀ ਗਰੀਬੀ ਦਾ ਰੋਣਾ ਰੋਇਆ। ਬਾਬਾ ਜੀ, ਕੋਈ ਉਪਾਅ ਦੱਸੋ, ਕਰਜ਼ੇ ਨੇ ਮਾਰ ਲਿਆ ਹੈ, ਸ਼ਾਹੂਕਾਰ ਮੇਰੀ ਜਾਨ ਖਾ ਰਿਹਾ ਹੈ। ਜਗਤਾਰ ਨੇ ਹੱਥ ਜੋੜੇ। ਬਾਬੇ ਦੀ ਨਜ਼ਰ ਵਿਹੜੇ ਵਿੱਚ ਭਾਂਡੇ ਮਾਂਜ ਰਹੀ ਨੂਰ ਤੇ ਟਿਕੀ ਸੀ। ਉਸ ਦੀਆਂ ਅੱਖਾਂ ਦੇ ਵਿੱਚ ਇੱਕ ਹਵਸ ਭਰੀ ਚਮਕ ਆਈ। ਉਸਨੇ ਜਗਤਾਰ ਨੂੰ ਇਸ਼ਾਰਾ ਕੀਤਾ, ਜਗਤਾਰ ਸਿਆਂ, ਤੇਰੇ ਘਰ ਦਾ ਕਲੇਸ਼ ਖਤਮ ਹੋ ਸਕਦਾ ਹੈ, ਪਰ ਇਸ ਦੇ ਲਈ ਤੈਨੂੰ ਇੱਕ ਦਾਨ ਕਰਨਾ ਪਵੇਗਾ। ਮੈਂ ਕੁਝ ਵੀ ਕਰਨ ਨੂੰ ਤਿਆਰ ਹਾਂ ਬਾਬਾ ਜੀ, ਜਗਤਾਰ ਬੋਲਿਆ। ਬਾਬੇ ਨੇ ਹੌਲੀ ਜਿਹੀ ਕਿਹਾ, ਇਹ ਕੁੜੀ ਜੋ ਤੇਰੇ ਭਰਾ ਦੀ ਧੀ ਹੈ, ਇਸ ਦੇ ਗ੍ਰਹਿ ਬਹੁਤ ਭਾਰੀ ਨੇ। ਮੈਂ ਆਪਣੀ ਦਿਵਯ ਦ੍ਰਿਸ਼ਟੀ ਨਾਲ ਦੇਖ ਰਿਹਾ ਹਾਂ, ਜਿੰਨਾ ਚਿਰ ਇਹ ਤੇਰੇ ਘਰ ਹੈ ਨਾ, ਤੇਰਾ ਕਰਜ਼ਾ ਨਹੀਂ ਲੱਥਣਾ। ਇਹ ਕਲਿਆਣੀ ਹੈ, ਪਰ ਜੇ ਤੂੰ ਇਸ ਨੂੰ ਸੇਵਾ ਦੇ ਲਈ ਮੇਰੇ ਡੇਰੇ ਭੇਜ ਦੇਵੇਂਗਾ ਤਾਂ ਮੈਂ ਉੱਥੇ ਇਸ ਦੇ ਗ੍ਰਹਿ ਸ਼ਾਂਤ ਕਰ ਦਿਆਂਗਾ। ਮੇਰੇ ਡੇਰੇ ਦੇ ਵਿੱਚ ਹੋਰ ਵੀ ਬੱਚੀਆਂ ਰਹਿੰਦੀਆਂ ਨੇ ਜੋ ਭਗਤੀ ਕਰਦੀਆਂ ਨੇ, ਅਤੇ ਹਾਂ, ਡੇਰੇ ਦੀ ਸੇਵਾ ਲਈ ਮੈਂ ਤੈਨੂੰ ਪੰਜਾਹ ਹਜ਼ਾਰ ਰੁਪਏ ਨਕਦ ਦੇਵਾਂਗਾ ਅਤੇ ਤੇਰਾ ਕੁਝ ਕਰਜ਼ਾ ਵੀ ਉਤਾਰ ਦਿਆਂਗਾ। ਜਗਤਾਰ ਇੱਕ ਪਲ ਲਈ ਚੁੱਪ ਹੋ ਗਿਆ। ਉਹ ਸ਼ਰਾਬੀ ਜ਼ਰੂਰ ਸੀ, ਪਰ ਬੇਵਕੂਫ ਨਹੀਂ। ਉਹ ਸਮਝ ਗਿਆ ਕਿ ਬਾਬਾ ਕੀ ਕਹਿ ਰਿਹਾ ਹੈ ਅਤੇ ਇਹ ਸਿੱਧਾ ਸਾਦਾ ਸੌਦਾ ਨਹੀਂ ਹੈ। ਇੱਕ ਪਾਸੇ ਉਸਦੇ ਮਰੇ ਭਰਾ ਦੀ ਮਾਸੂਮ ਧੀ ਹੈ, ਦੂਜੇ ਪਾਸੇ ਨੋਟਾਂ ਦੀ ਗੱਡੀ। ਜਗਤਾਰ ਦਾ ਜ਼ਮੀਰ ਤਾਂ ਪਹਿਲਾਂ ਹੀ ਮਰ ਚੁੱਕਿਆ ਸੀ। ਉਸਨੇ ਪੁੱਛਿਆ, ਪੈਸੇ ਅੱਜ ਹੀ ਮਿਲ ਜਾਣਗੇ? ਹਾਂ, ਹੁਣੇ। ਬਾਬੇ ਨੇ ਆਪਣੀ ਝੋਲੀ ਵਿੱਚ ਨੋਟਾਂ ਦੀ ਗੁੱਟੀ ਕੱਢ ਕੇ ਮੇਜ਼ ਤੇ ਰੱਖ ਦਿੱਤੇ। ਸੌਦਾ ਮਿੰਟਾਂ ਦੇ ਵਿੱਚ ਪੱਕਾ ਹੋ ਗਿਆ। ਮਹਿਜ ਪੰਜਾਹ ਹਜ਼ਾਰ ਰੁਪਏ ਵਿੱਚ ਇੱਕ ਚਾਚੇ ਨੇ ਆਪਣੀ ਸੱਕੀ ਭਤੀਜੀ ਆਪਣੇ ਭਰਾ ਦੀ ਆਖਰੀ ਨਿਸ਼ਾਨੀ ਨੂੰ ਵੇਚ ਦਿੱਤਾ। ਅਗਲੇ ਦਿਨ ਸਵੇਰੇ ਜਗਤਾਰ ਨੇ ਨੂਰ ਨੂੰ ਬੁਲਾਇਆ, ਤਿਆਰ ਹੋ ਜਾ, ਧਾਰਮਿਕ ਵਿੱਦਿਆ ਲੈਣ ਲਈ ਬਾਬਾ ਜੀ ਨਾਲ ਡੇਰੇ ਭੇਜ ਰਿਹਾ ਹਾਂ। ਉੱਥੇ ਤੈਨੂੰ ਰੋਟੀ ਵੀ ਚੰਗੀ ਮਿਲੇਗੀ ਅਤੇ ਕੰਮ ਵੀ ਨਹੀਂ ਕਰਨਾ ਪੈਣਾ। ਨੂਰ ਦਾ ਦਿਲ ਧੜਕ ਰਿਹਾ ਸੀ। ਉਸਨੇ ਪਿੰਡ ਦੀਆਂ ਔਰਤਾਂ ਤੋਂ ਸੁਣਿਆ ਸੀ ਕਿ ਬਾਬੇ ਬੱਚਿਆਂ ਨੂੰ ਚੁੱਕ ਕੇ ਲੈ ਜਾਂਦੇ ਹਨ, ਉਹ ਰੋਈ, ਚੀਕੀ। ਉਸਨੇ ਚਾਚੀ ਮਨਜੀਤ ਕੌਰ ਦੇ ਪੈਰ ਫੜੇ। ਚਾਚੀ, ਮੈਂ ਤੁਹਾਡੇ ਅੱਗੇ ਹੱਥ ਜੋੜਦੀ ਹਾਂ, ਮੈਨੂੰ ਨਾ ਭੇਜੋ, ਮੈਂ ਤੁਹਾਡੇ ਘਰ ਦਾ ਸਾਰਾ ਕੰਮ ਕਰਾਂਗੀ, ਮੈਨੂੰ ਭਲਾ ਰੋਟੀ ਵੀ ਨਾ ਦਿਓ, ਮੈਨੂੰ ਕੁੱਟ ਲਿਆ ਕਰੋ, ਪਰ ਮੈਨੂੰ ਇੱਥੋਂ ਘਰੋਂ ਨਾ ਕੱਢੋ, ਮੇਰੀਆਂ ਇੱਥੇ ਮਾਂ ਪਿਓ ਦੀਆਂ ਯਾਦਾਂ ਹਨ। ਪਰ ਪੱਥਰ ਦਿਲ ਚਾਚੀ ਨੇ ਇੱਕ ਠੁੱਡਾ ਮਾਰ ਕੇ ਉਸ ਨੂੰ ਪਰਾਂ ਕਰ ਦਿੱਤਾ। ਦਫਾ ਹੋ ਜਾ ਇੱਥੋਂ, ਸਾਨੂੰ ਵੀ ਸੁੱਖ ਦਾ ਸਾਹ ਲੈਣ ਦੇ, ਤੂੰ ਸਾਡੇ ਸਿਰ ਤੇ ਭਾਰ ਹੈ। ਬਾਬਾ ਬਲਵੰਤ ਨਾਥ ਆਪਣੀ ਕਾਲੀ ਸਕੋਰਪੀਓ ਗੱਡੀ ਵਿੱਚ ਨੂਰ ਨੂੰ ਬਿਠਾ ਕੇ ਲੈ ਗਿਆ। ਨੂਰ ਪਿੱਛੇ ਮੁੜ ਮੁੜ ਕੇ ਆਪਣੇ ਘਰ ਵੱਲ ਦੇਖ ਰਹੀ ਸੀ, ਇਹ ਸੋਚ ਕੇ ਸ਼ਾਇਦ ਕੋਈ ਗਵਾਂਢੀ ਆ ਜਾਵੇ, ਸ਼ਾਇਦ ਕੋਈ ਪਿੰਡ ਵਾਲਾ ਉਸ ਨੂੰ ਬਚਾ ਲਵੇ। ਪਰ ਪਿੰਡ ਦਾ ਕੋਈ ਵੀ ਬੰਦਾ ਬਾਹਰ ਨਹੀਂ ਆਇਆ। ਸਭ ਨੇ ਆਪਣੇ ਦਰਵਾਜ਼ੇ ਬੰਦ ਕਰ ਲਏ ਸਨ, ਜਾਂ ਸ਼ਾਇਦ ਜਗਤਾਰ ਨੇ ਸਭ ਨੂੰ ਝੂਠ ਬੋਲ ਦਿੱਤਾ ਸੀ ਕਿ ਉਹ ਕੁੜੀ ਪੜ੍ਹਨ ਦੇ ਲਈ ਭੇਜ ਰਿਹਾ ਹੈ। ਗੱਡੀ ਸ਼ਹਿਰ ਤੋਂ ਦੂਰ ਉਸ ਜੰਗਲਾਂ ਵਰਗੇ ਇਲਾਕੇ ਦੇ ਵਿੱਚ ਬਣੇ ਇੱਕ ਆਲੀਸ਼ਾਨ ਡੇਰੇ ਵਿੱਚ ਪਹੁੰਚੀ। ਬਾਹਰੋਂ ਦੇਖਣ ਨੂੰ ਤਾਂ ਇਹ ਜਗ੍ਹਾ ਬਿਲਕੁਲ ਸਵਰਗ ਵਰਗੀ ਸੀ। ਵੱਡੇ ਵੱਡੇ ਗੇਟ, ਸੰਗਮਰਮਰ ਦੀਆਂ ਇਮਾਰਤਾਂ, ਸੋਹਣੇ ਬਾਗ ਬਗੀਚੇ। ਪਰ ਜਿਵੇਂ ਹੀ ਵੱਡਾ ਲੋਹੇ ਦਾ ਗੇਟ ਬੰਦ ਹੋਇਆ, ਨੂਰ ਨੂੰ ਅਹਿਸਾਸ ਹੋਇਆ ਕਿ ਉਹ ਪਹਿਲਾਂ ਨਾਲੋਂ ਵੀ ਕਿਤੇ ਵੱਡੇ ਨਰਕ ਦੇ ਵਿੱਚ ਆ ਗਈ ਹੈ। ਡੇਰੇ ਦੇ ਅੰਦਰ ਦਾ ਮਾਹੌਲ ਬਾਹਰ ਨਾਲੋਂ ਬਿਲਕੁਲ ਵੱਖਰਾ ਸੀ। ਉੱਥੇ ਨੂਰ ਵਰਗੀਆਂ ਕਈ ਹੋਰ ਛੋਟੀਆਂ ਬੱਚੀਆਂ ਸਨ, ਕਈ ਸਾਧਵੀਆਂ ਸਨ। ਸਾਰਿਆਂ ਦੇ ਸਿਰ ਮੁੰਨੇ ਹੋਏ ਸਨ, ਪੁਰਾਣੇ ਕੱਪੜੇ ਪਾਏ ਸਨ ਅਤੇ ਸਭ ਦੀਆਂ ਅੱਖਾਂ ਦੇ ਵਿੱਚ ਇੱਕ ਡੂੰਘਾ ਖੌਫ ਸੀ। ਕੋਈ ਵੀ ਆਪਸ ਦੇ ਵਿੱਚ ਗੱਲਾਂ ਨਹੀਂ ਕਰ ਰਿਹਾ ਸੀ। ਉੱਥੇ ਕੁਝ ਸਖਤ ਸੁਭਾਅ ਦੀਆਂ ਔਰਤਾਂ ਸਨ ਜੋ ਉਹਨਾਂ ਤੇ ਨਜ਼ਰ ਰੱਖਦੀਆਂ ਸਨ। ਪਹਿਲੇ ਕੁਝ ਦਿਨ ਨੂਰ ਤੋਂ ਸਖਤ ਮਿਹਨਤ ਕਰਵਾਈ ਗਈ। ਲੰਗਰ ਬਣਾਉਣਾ, ਸਫਾਈ ਕਰਨੀ, ਬਾਬੇ ਦੇ ਪੈਰ ਘੁੱਟਣੇ। ਬਾਬਾ ਦਿਨ ਵੇਲੇ ਸੰਗਤਾਂ ਨੂੰ ਦਰਸ਼ਨ ਦਿੰਦਾ, ਧਰਮ ਦੀਆਂ ਵੱਡੀਆਂ ਵੱਡੀਆਂ ਗੱਲਾਂ ਕਰਦਾ। ਟੀਵੀ ਤੇ ਵੀ ਉਸ ਤੇ ਪ੍ਰਵਚਨ ਚੱਲਦੇ, ਲੋਕ ਉਸ ਦੇ ਪੈਰਾਂ ਦੀ ਧੂੜ ਨੂੰ ਮੱਥੇ ਤੇ ਲਾਉਂਦੇ। ਨੂਰ ਇਹ ਸਭ ਵੇਖਦੀ ਅਤੇ ਹੈਰਾਨ ਹੁੰਦੀ ਕਿ ਲੋਕ ਇਸ ਸ਼ੈਤਾਨ ਨੂੰ ਭਲਾ ਰੱਬ ਕਿਵੇਂ ਮੰਨਦੇ ਹਨ। ਫਿਰ ਆਈ ਉਹ ਕਾਲੀ ਰਾਤ ਜਿਸ ਦਾ ਡਰ ਹਰ ਪਲ ਬਣਿਆ ਰਹਿੰਦਾ ਸੀ। ਨੂਰ ਦੀ ਉਮਰ ਮਹਿਜ ਬਾਰਾਂ ਸਾਲ ਦੀ ਸੀ। ਰਾਤ ਨੂੰ ਇੱਕ ਸੇਵਾਦਾਰਨੀ ਆਈ ਅਤੇ ਉਸਨੇ ਨੂਰ ਨੂੰ ਨਵੇਂ ਕੱਪੜੇ ਪਵਾ ਕੇ ਕਿਹਾ, ਬਾਬਾ ਜੀ ਨੇ ਤੈਨੂੰ ਵਿਸ਼ੇਸ਼ ਆਸ਼ੀਰਵਾਦ ਲੈਣ ਲਈ ਆਪਣੀ ਗੁਫਾ ਦੇ ਵਿੱਚ ਬੁਲਾਇਆ ਹੈ। ਨੂਰ ਡਰ ਗਈ, ਉਹ ਜਾਣਾ ਨਹੀਂ ਸੀ ਚਾਹੁੰਦੀ, ਪਰ ਉਸ ਨੂੰ ਧੱਕੇ ਨਾਲ ਲਿਜਾਇਆ ਗਿਆ। ਬਾਬੇ ਦੇ ਨਿੱਜੀ ਕਮਰੇ ਦੇ ਵਿੱਚ ਖੂਬਸੂਰਤ ਧੂਫਾਂ ਚੱਲ ਰਹੀਆਂ ਸਨ। ਬਾਬਾ ਬਲਵੰਤ ਨਾਥ ਬੈੱਡ ਤੇ ਬੈਠਾ ਸੀ। ਜਦੋਂ ਦਰਵਾਜ਼ਾ ਬੰਦ ਹੋਇਆ ਨਾ, ਤਾਂ ਉਸ ਧਰਮੀ ਬਾਬੇ ਦਾ ਅਸਲੀ ਜਾਨਵਰ ਰੂਪ ਬਾਹਰ ਆ ਗਿਆ। ਨੂਰ ਚੀਕਦੀ ਰਹੀ, ਬਾਬਾ ਜੀ ਮੈਨੂੰ ਛੱਡ ਦਿਓ, ਮੈਂ ਤੁਹਾਡੀਆਂ ਧੀਆਂ ਵਰਗੀ ਹਾਂ। ਉਸਨੇ ਲੋਕਾਂ ਨੂੰ ਆਵਾਜ਼ਾਂ ਮਾਰੀਆਂ, ਪਰ ਉਸ ਸਾਊਂਡ ਪ੍ਰੂਫ ਕਮਰੇ ਦੇ ਵਿੱਚੋਂ ਉਸ ਦੀ ਇੱਕ ਵੀ ਆਵਾਜ਼ ਬਾਹਰ ਨਾ ਨਿਕਲੀ। ਉਸ ਰਾਤ ਉਸ ਮਾਸੂਮ ਕਲੀ ਨੂੰ ਮਸਲ ਦਿੱਤਾ ਗਿਆ, ਉਸ ਦੀ ਰੂਹ ਨੂੰ ਤਾਰ-ਤਾਰ ਕੀਤਾ ਗਿਆ। ਇਹ ਸਿਲਸਿਲਾ ਰੁਕਿਆ ਨਹੀਂ। ਨੂਰ ਹੁਣ ਜਿਉਂਦੀ ਜੀ ਲਾਸ਼ ਬਣ ਚੁੱਕੀ ਸੀ। ਬਾਬਾ ਉਸ ਨੂੰ ਡਰਾਉਂਦਾ, ਮੇਰੇ ਕੋਲ ਬੜੀਆਂ ਸ਼ਕਤੀਆਂ ਨੇ, ਮੇਰੀ ਪਹੁੰਚ ਮੰਤਰੀਆਂ ਤੱਕ ਹੈ। ਜੇ ਤੂੰ ਕਿਸੇ ਨੂੰ ਦੱਸਣ ਦੀ ਕੋਸ਼ਿਸ਼ ਕੀਤੀ ਜਾਂ ਭੱਜਣ ਦੀ ਕੋਸ਼ਿਸ਼ ਕੀਤੀ ਤਾਂ ਕਿਸੇ ਨੂੰ ਪਤਾ ਨਹੀਂ ਲੱਗਣਾ। ਇੱਥੇ ਨੂਰ ਵਰਗੀ ਕੋਈ ਕੁੜੀ ਸੀ, ਕਿਸੇ ਨੂੰ ਭਿਣਕ ਤੱਕ ਨਹੀਂ ਲੱਗਣੀ। ਜੋ ਕੁੜੀ ਗਈ ਤਾਂ ਗਈ ਕਿੱਧਰ? ਇੰਨੀ ਜ਼ਮੀਨ ਦੇ ਵਿੱਚ ਭਲਾ ਕਿਹੜੇ ਕੋਨੇ ਦੇ ਦੱਬੀ ਹੈ? ਤੇਰਾ ਚਾਚਾ ਵੀ ਮਰ ਜਾਵੇਗਾ। ਨੂਰ ਇੰਨੀ ਡਰ ਗਈ ਕਿ ਉਸਨੇ ਬੋਲਣਾ ਵੀ ਛੱਡ ਦਿੱਤਾ। ਮਹੀਨੇ ਬੀਤ ਗਏ। ਨੂਰ ਦੇ ਸਰੀਰ ਵਿੱਚ ਅਜੀਬ ਬਦਲਾਅ ਹੋਣ ਲੱਗੇ। ਉਸ ਨੂੰ ਉਲਟੀਆਂ ਆਉਂਦੀਆਂ, ਚੱਕਰ ਆਉਂਦੇ। ਇੱਕ ਦਿਨ ਜਦੋਂ ਡੇਰੇ ਦੀ ਇੱਕ ਦਾਈ ਨੇ ਚੋਰੀ ਛਿਪੇ ਉਸ ਨੂੰ ਚੈੱਕ ਕੀਤਾ ਤਾਂ ਪਤਾ ਲੱਗਿਆ ਵੀ ਨੂਰ ਤਾਂ ਸੱਤ ਮਹੀਨੇ ਦੀ ਗਰਭਵਤੀ ਹੈ। ਜਦੋਂ ਇਹ ਖਬਰ ਬਾਬੇ ਤੱਕ ਪਹੁੰਚੀ ਨਾ, ਤਾਂ ਬਾਬੇ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਉਹ ਘਬਰਾ ਗਿਆ, ਜੇ ਦੁਨੀਆ ਨੂੰ ਪਤਾ ਲੱਗ ਗਿਆ ਇੱਕ ਬ੍ਰਹਮਚਾਰੀ ਸਾਧ ਦੇ ਡੇਰੇ ਵਿੱਚ ਇੱਕ ਬਾਰਾਂ ਤੇਰਾਂ ਸਾਲ ਦੀ ਕੁੜੀ ਗਰਭਵਤੀ ਹੈ ਤਾਂ ਉਸ ਦਾ ਬਣਾਇਆ ਸਾਰਾ ਸਾਮਰਾਜ ਮਿੱਟੀ ਦੇ ਵਿੱਚ ਮਿਲ ਜਾਵੇਗਾ। ਲੋਕਾਂ ਨੇ ਉਸ ਨੂੰ ਜੁੱਤੀਆਂ ਮਾਰਨੀਆਂ ਹਨ। ਉਸਨੇ ਸੋਚਿਆ ਕਿ ਗਰਭਪਾਤ ਕਰਵਾ ਦੇਵੇ, ਪਰ ਸਮਾਂ ਬਹੁਤ ਬੀਤ ਚੁੱਕਿਆ ਸੀ। ਡਾਕਟਰਾਂ ਨੇ ਵੀ ਹੱਥ ਪਾਉਣ ਤੋਂ ਇਨਕਾਰ ਕੀਤਾ ਕਿਉਂਕਿ ਬੱਚੀ ਦੀ ਜਾਨ ਨੂੰ ਖਤਰਾ ਸੀ। ਹੁਣ ਬਾਬਾ ਬਲਵੰਤ ਨਾਥ ਨੇ ਇੱਕ ਬਹੁਤ ਹੀ ਖੌਫਨਾਕ ਅਤੇ ਸ਼ਾਤਰ ਯੋਜਨਾ ਬਣਾਈ। ਦਸੰਬਰ ਦਾ ਮਹੀਨਾ ਆ ਗਿਆ ਸੀ। ਫਤਿਹਗੜ੍ਹ ਸਾਹਿਬ ਦੇ ਸ਼ਹੀਦੀ ਜੋੜ ਮੇਲੇ ਦੀਆਂ ਤਿਆਰੀਆਂ ਜ਼ੋਰਾਂ ਤੇ ਸਨ। ਲੱਖਾਂ ਦੀ ਭੀੜ ਜੁੜਦੀ ਹੈ। ਬਾਬੇ ਨੇ ਸੋਚਿਆ, ਇਸ ਕੁੜੀ ਨੂੰ ਗਾਇਬ ਕਰਨ ਦਾ ਇਸ ਤੋਂ ਵਧੀਆ ਮੌਕਾ ਨਹੀਂ ਮਿਲੇਗਾ। ਮੈਂ ਇਸ ਨੂੰ ਮੇਲੇ ਦੇ ਬਹਾਨੇ ਬਾਹਰ ਕੱਢਾਂਗਾ। ਯੋਜਨਾ ਇਹ ਸੀ ਵੀ ਇਸ ਨੂੰ ਦੂਜੇ ਸ਼ਹਿਰ ਦੇ ਕਿਸੇ ਦਲਾਲ ਕੋਲ ਛੱਡ ਆਵਾਂਗਾ ਜਾਂ ਫਿਰ ਰਸਤੇ ਦੇ ਵਿੱਚ ਮਾਰ ਕੇ ਸੁੱਟ ਦਿਆਂਗਾ। ਮੇਲੇ ਦੀ ਭੀੜ ਵਿੱਚ ਕਿਸੇ ਨੂੰ ਸ਼ੱਕ ਨਹੀਂ ਹੋਵੇਗਾ, ਕਹਿ ਦਾਂਗੇ ਬੱਚੀ ਗਵਾਚ ਗਈ ਹੈ। ਪੋਹ ਦੀ ਉਹ ਠੰਡੀ ਸਵੇਰ ਬਾਬਾ ਬਲਵੰਤ ਆਪਣੀ ਪ੍ਰਾਈਵੇਟ ਗੱਡੀ ਦੇ ਵਿੱਚ ਨੂਰ ਨੂੰ ਲੈ ਕੇ ਡੇਰੇ ਤੋਂ ਨਿਕਲਿਆ। ਨੂਰ ਦੇ ਸਰੀਰ ਤੇ ਪੂਰੇ ਗਰਮ ਕੱਪੜੇ ਵੀ ਨਹੀਂ ਸਨ। ਉਸ ਦਾ ਪੇਟ ਵਧਿਆ ਸੀ, ਜਿਸ ਨੂੰ ਲੁਕਾਉਣ ਲਈ ਬਾਬੇ ਨੇ ਉਸ ਨੂੰ ਇੱਕ ਵੱਡੀ ਸਾਰੀ ਭੂਰੀ ਲੋਈ ਦਿੱਤੀ ਸੀ। ਨੂਰ ਦੀ ਹਾਲਾਤ ਬਹੁਤ ਖਰਾਬ ਸੀ। ਉਸ ਨੂੰ ਰੁਕ ਰੁਕ ਕੇ ਦਰਦਾਂ ਹੋਈਆਂ ਸਨ। ਉਸ ਨੂੰ ਪਤਾ ਨਹੀਂ ਸੀ ਕਿ ਉਸ ਨੂੰ ਕਿੱਥੇ ਲਿਜਾਇਆ ਜਾ ਰਿਹਾ ਹੈ। ਬਸ ਇੰਨਾ ਪਤਾ ਸੀ ਕਿ ਸ਼ਾਇਦ ਅੱਜ ਉਸ ਦਾ ਆਖਰੀ ਦਿਨ ਹੈ। ਜਦੋਂ ਉਹ ਸਰਹੰਦ ਨੇੜੇ ਪਹੁੰਚੇ ਤਾਂ ਮੇਲੇ ਕਾਰਨ ਸੜਕਾਂ ਤੇ ਬਹੁਤ ਜ਼ਿਆਦਾ ਜਾਮ ਲੱਗਿਆ ਸੀ। ਗੱਡੀਆਂ ਦੀਆਂ ਲੰਬੀਆਂ ਕਤਾਰਾਂ ਸਨ। ਪੁਲਿਸ ਦੀ ਚੈਕਿੰਗ ਵੀ ਸਖਤ ਸੀ। ਬਾਬਾ ਘਬਰਾ ਗਿਆ। ਉਸਨੇ ਸੋਚਿਆ ਕਿ ਜੇਕਰ ਨਾਕੇ ਤੇ ਪੁਲਿਸ ਨੇ ਗੱਡੀ ਚੈੱਕ ਕਰ ਲਈ ਅਤੇ ਪਿੱਛੇ ਬੈਠੀ ਗਰਭਵਤੀ ਨਾਬਾਲਗ ਕੁੜੀ ਨੂੰ ਦੇਖ ਲਿਆ ਤਾਂ ਉਹ ਫਸ ਜਾਵੇਗਾ ਅਤੇ ਬੁਰੇ ਤਰੀਕੇ ਨਾਲ ਫਸੇਗਾ। ਐਸੇ ਡਰ ਦੇ ਮਾਰੇ ਬਾਬੇ ਨੇ ਗੱਡੀ ਕੱਚੇ ਰਸਤੇ ਪਾ ਲਈ ਜੋ ਭੀੜ ਵਾਲੇ ਇਲਾਕੇ ਵਿੱਚੋਂ ਲੰਘਦੀ ਸੀ। ਗੱਡੀ ਰੇਂਗ ਰੇਂਗ ਕੇ ਚੱਲ ਰਹੀ ਸੀ। ਬਾਹਰ ਲੱਖਾਂ ਲੋਕ ਸਨ। ਨੂਰ ਪਿਛਲੀ ਸੀਟ ਤੇ ਬੈਠੀ ਦਰਦ ਦੇ ਨਾਲ ਕੁਰਲਾ ਰਹੀ ਸੀ। ਅਚਾਨਕ ਗੱਡੀ ਇੱਕ ਭੀੜ ਵਾਲੇ ਮੋੜ ਤੇ ਬਿਲਕੁਲ ਰੁਕ ਗਈ। ਬਾਬਾ ਕਿਸੇ ਨੂੰ ਫੋਨ ਕਰਨ ਲਈ ਗੱਡੀ ਤੋਂ ਥੋੜਾ ਹੇਠਾਂ ਉਤਰਿਆ। ਇਹ ਉਹ ਪਲ ਸੀ ਜਦੋਂ ਨੂਰ ਦੇ ਅੰਦਰ ਜਿਉਣ ਦੀ ਆਖਰੀ ਆਸ ਜਾਗੀ। ਉਸਨੇ ਸੋਚਿਆ, ਜੇ ਮੈਂ ਅੱਜ ਨਾ ਭੱਜੀ ਤਾਂ ਇਹ ਮੈਨੂੰ ਮਾਰ ਦੇਵੇਗਾ ਜਾਂ ਫਿਰ ਅੱਜ ਇੱਥੇ ਬਹੁਤ ਵੱਡਾ ਕੋਈ ਕਾਂਡ ਹੋ ਜਾਣਾ ਹੈ। ਦਰਦ ਦੇ ਬਾਵਜੂਦ ਉਸਨੇ ਹੌਲੀ ਜਿਹੀ ਗੱਡੀ ਦਾ ਪਿਛਲਾ ਦਰਵਾਜ਼ਾ ਖੋਲ੍ਹਿਆ ਅਤੇ ਬਾਹਰ ਭੀੜ ਦੇ ਵਿੱਚ ਛਾਲ ਮਾਰ ਦਿੱਤੀ। ਬਾਬੇ ਦਾ ਧਿਆਨ ਫੋਨ ਤੇ ਸੀ। ਜਦੋਂ ਤੱਕ ਉਹ ਮੁੜਿਆ, ਨੂਰ ਸੰਗਤ ਦੇ ਉਸ ਸਮੁੰਦਰ ਦੇ ਵਿੱਚ ਗਵਾ ਚੁੱਕੀ ਸੀ। ਨੂਰ ਭੱਜ ਨਹੀਂ ਸਕਦੀ ਸੀ, ਉਹ ਸਿਰਫ ਘਿਸਰ ਰਹੀ ਸੀ। ਉਸ ਨੂੰ ਪਤਾ ਨਹੀਂ ਸੀ ਉਹ ਕਿੱਥੇ ਜਾ ਰਹੀ ਹੈ। ਸਾਹਮਣੇ ਗੁਰਦੁਆਰਾ ਫਤਿਹਗੜ੍ਹ ਸਾਹਿਬ ਦਿਖ ਰਿਹਾ ਸੀ। ਉਸਨੇ ਬਚਪਨ ਦੇ ਵਿੱਚ ਆਪਣੇ ਪਿਤਾ ਤੋਂ ਸੁਣਿਆ ਸੀ, ਜਦੋਂ ਸਾਰੇ ਦਰਵਾਜ਼ੇ ਬੰਦ ਹੋ ਜਾਣ ਨਾ ਤਾਂ ਗੁਰੂ ਦਾ ਦਰਵਾਜ਼ਾ ਹਮੇਸ਼ਾ ਖੁੱਲ੍ਹਾ ਰਹਿੰਦਾ ਹੈ। ਉਹ ਡਿੱਗਦੀ ਢਹਿੰਦੀ ਧੱਕੇ ਖਾਂਦੀ ਉਸ ਗੁਰਦੁਆਰੇ ਵੱਲ ਦੌੜੀ। ਠੰਡਾ ਬੁਰਜ ਦਿਖਾਈ ਦਿੱਤਾ। ਉਹ ਸੋਚ ਰਹੀ ਸੀ ਸ਼ਾਇਦ ਉੱਥੇ ਜਾ ਕੇ ਮੱਥਾ ਟੇਕ ਲਵੇ ਤਾਂ ਉਸ ਦੀ ਜਾਨ ਬਚ ਜਾਵੇਗੀ। ਰਾਤ ਡੂੰਘੀ ਹੁੰਦੀ ਗਈ। ਉਹ ਠੰਡੇ ਬੁਰਜ ਦੇ ਕੋਲ ਪਹੁੰਚ ਕੇ ਇੱਕ ਖੂੰਜੇ ਦੇ ਵਿੱਚ ਬੈਠ ਗਏ ਅਤੇ ਫਿਰ ਉਹੀ ਹੋਇਆ ਜੋ ਤੁਹਾਨੂੰ ਸ਼ੁਰੂ ਦੇ ਵਿੱਚ ਦੱਸਿਆ ਸੀ। ਦਰਦ ਹੱਦ ਤੋਂ ਪਾਰ ਹੋ ਗਿਆ, ਬੇਹੋਸ਼ ਹੋ ਕੇ ਡਿੱਗ ਪਈ। ਸੰਗਤ ਇਕੱਠੀ ਹੋਈ ਅਤੇ ਉਸ ਨੂੰ ਹਸਪਤਾਲ ਪਹੁੰਚਾਇਆ ਗਿਆ, ਜਿੱਥੇ ਉਸਨੇ ਉਸ ਬੱਚੇ ਨੂੰ ਜਨਮ ਦਿੱਤਾ। ਹੁਣ ਵਾਪਸ ਆਉਂਦੇ ਹਾਂ ਹਸਪਤਾਲ ਦੇ ਉਸ ਕਮਰੇ ਦੇ ਵਿੱਚ ਜਿੱਥੇ ਨੂਰ ਨੇ ਪੁਲਿਸ ਨੂੰ ਇਹ ਸਾਰੀ ਸੱਚਾਈ ਦੱਸੀ। ਨੂਰ ਦਾ ਬਿਆਨ ਸੁਣ ਕੇ ਉੱਥੇ ਐਸਐਸਪੀ ਸਾਹਿਬ ਖੁਦ ਹਸਪਤਾਲ ਪਹੁੰਚੇ। ਇਹ ਮਾਮਲਾ ਬੜਾ ਸੰਵੇਦਨਸ਼ੀਲ ਸੀ। ਇੱਕ ਮਸ਼ਹੂਰ ਬਾਬੇ ਦਾ ਨਾਮ ਆਇਆ ਸੀ। ਪੁਲਿਸ ਨੇ ਇੱਕ ਪਲ ਦੀ ਵੀ ਦੇਰੀ ਨਹੀਂ ਕੀਤੀ। ਉਹ ਜਾਣਦੇ ਸਨ ਜੇ ਬਾਬੇ ਨੂੰ ਥੋੜੀ ਜਿਹੀ ਵੀ ਭਿਣਕ ਪੈ ਗਈ ਨਾ, ਉਹ ਭੱਜ ਜਾਵੇਗਾ ਅਤੇ ਉਸ ਨੂੰ ਫੜਨਾ ਫਿਰ ਨਾਮੁਮਕਿਨ ਹੋਵੇਗਾ। ਜੇਕਰ ਉਸਨੇ ਕਿਤੇ ਦੇਸ਼ ਛੱਡ ਦਿੱਤਾ ਤਾਂ ਫਿਰ ਸਾਰੀ ਉਮਰ ਆਪਾਂ ਬਾਬੇ ਨੂੰ ਫੜ ਨਾ ਸਕਾਂਗੇ। ਪਰ ਬਾਬੇ ਨੂੰ ਪਹਿਲਾਂ ਹੀ ਸ਼ੱਕ ਹੋ ਗਿਆ। ਜਦੋਂ ਨੂਰ ਗੱਡੀ ਵਿੱਚੋਂ ਗਾਇਬ ਹੋਈ ਸੀ, ਉਹ ਸਮਝ ਗਿਆ ਹੁਣ ਖੇਡ ਖਤਮ ਹੈ ਅਤੇ ਸਾਰੇ ਪਾਸੇ ਜਿਹੜੇ ਹਨ ਪੁੱਠੇ ਪੈ ਚੁੱਕੇ ਹਨ। ਉਹ ਆਪਣੀ ਗੱਡੀ ਲੈ ਕੇ ਸ਼ਹਿਰ ਤੋਂ ਬਾਹਰ ਭੱਜਣ ਦੀ ਕੋਸ਼ਿਸ਼ ਕਰ ਰਿਹਾ ਸੀ। ਉਸਨੇ ਆਪਣਾ ਫੋਨ ਵੀ ਬੰਦ ਕਰ ਦਿੱਤਾ। ਪਰ ਫਤਿਹਗੜ੍ਹ ਸਾਹਿਬ ਦੇ ਵਿੱਚ ਜੋੜ ਮੇਲੇ ਦੇ ਕਾਰਨ ਪੁਲਿਸ ਪਹਿਰਾ ਬੜਾ ਸਖਤ ਸੀ। ਪੁਲਿਸ ਨੇ ਵਾਇਰਲੈਸ ਤੇ ਬਾਬੇ ਦੀ ਗੱਡੀ ਦਾ ਨੰਬਰ ਸਭ ਪਾਸੇ ਫਲੈਸ਼ ਕੀਤਾ। ਹਰ ਨਾਕੇ ਤੇ ਚੈਕਿੰਗ ਸ਼ੁਰੂ ਹੋਈ। ਸਰਹੰਦ ਤੋਂ ਰਾਜਪੁਰਾ ਰੋਡ ਤੇ ਇੱਕ ਹਾਈਟੈਕ ਨਾਕਾ ਲੱਗਿਆ ਸੀ। ਜਦੋਂ ਬਾਬੇ ਦੀ ਕਾਲੀ ਸਕੋਰਪੀਓ ਗੱਡੀ ਉੱਤੇ ਪਹੁੰਚੀ ਨਾ, ਤਾਂ ਪੁਲਿਸ ਨੇ ਰੋਕਣ ਦਾ ਇਸ਼ਾਰਾ ਕੀਤਾ। ਬਾਬੇ ਨੇ ਘਬਰਾ ਕੇ ਗੱਡੀ ਭਜਾਉਣ ਦੀ ਕੋਸ਼ਿਸ਼ ਕੀਤੀ, ਬੈਰੀਕੇਡ ਤੋੜਨ ਦੀ ਕੋਸ਼ਿਸ਼ ਕੀਤੀ, ਪਰ ਅੱਗੇ ਟਾਇਰ ਕਿੱਲਣ ਲੱਗੇ ਸਨ। ਗੱਡੀ ਦੇ ਟਾਇਰ ਫਟ ਗਏ ਅਤੇ ਗੱਡੀ ਕੁਝ ਦੂਰੀ ਤੇ ਜਾ ਕੇ ਰੁਕ ਗਈ। ਪੁਲਿਸ ਨੇ ਬੰਦੂਕਾਂ ਤਾਣ ਲਈਆਂ। ਬਾਹਰ ਆ ਜਾ ਬਾਬਾ, ਤੇਰਾ ਖੇਡ ਖਤਮ ਹੋ ਗਿਆ ਹੈ। ਅੱਜ ਗੁਰੂ ਦੇ ਦਰ ਤੇ ਇੱਕ ਪਖੰਡੀ ਬਾਬੇ ਦੇ ਸਾਮਰਾਜ ਦਾ ਅੰਤ ਹੋਇਆ ਹੈ। ਇੰਸਪੈਕਟਰ ਨੇ ਲਲਕਾਰਿਆ। ਬਾਬੇ ਨੂੰ ਗੱਡੀ ਵਿੱਚੋਂ ਧੂਹ ਕੇ ਬਾਹਰ ਕੱਢਿਆ। ਜਦੋਂ ਗੱਡੀ ਦੀ ਤਲਾਸ਼ੀ ਲਈ ਨਾ, ਤਾਂ ਉਸ ਵਿੱਚੋਂ ਨੂਰ ਦੀ ਇੱਕ ਪੁਰਾਣੀ ਚੁੰਨੀ ਅਤੇ ਕੁਝ ਇਤਰਾਜ਼ਯੋਗ ਦਵਾਈਆਂ ਮਿਲੀਆਂ, ਜੋ ਸਬੂਤ ਵਜੋਂ ਕਾਫੀ ਸਨ। ਇਸ ਤੋਂ ਇਲਾਵਾ ਪੁਲਿਸ ਨੇ ਬਾਬੇ ਦਾ ਮੋਬਾਈਲ ਜ਼ਬਤ ਕੀਤਾ, ਜਿਸ ਵਿੱਚ ਜਗਤਾਰ ਨਾਲ ਹੋਈਆਂ ਗੱਲਾਂ ਦੀ ਰਿਕਾਰਡਿੰਗ ਅਤੇ ਕੁਝ ਚੈਟਾਂ ਮਿਲ ਗਈਆਂ, ਜਿਨ੍ਹਾਂ ਨੇ ਸਭ ਕੁਝ ਸ਼ੀਸ਼ੇ ਦੇ ਵਾਂਗ ਸਾਫ਼ ਕੀਤਾ। ਜਦੋਂ ਬਾਬੇ ਨੂੰ ਹੱਥਕੜੀਆਂ ਲੱਗੀਆਂ ਨਾ, ਤਾਂ ਉਸਦੇ ਚਿਹਰੇ ਤੇ ਉਹ ਸਾਰਾ ਤੇਜ, ਉਹ ਸਾਰਾ ਹੰਕਾਰ ਖਤਮ ਹੋ ਗਿਆ। ਉਹ ਹੁਣ ਸਿਰਫ ਇੱਕ ਡਰਪੋਕ ਅਪਰਾਧੀ ਲੱਗ ਰਿਹਾ ਸੀ। ਅਗਲੇ ਦਿਨ ਜਦੋਂ ਉਸ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ, ਤਾਂ ਅਦਾਲਤ ਦੇ ਬਾਹਰ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤ ਇਕੱਠੀ ਹੋਈ। ਖਬਰ ਅਖਬਾਰਾਂ ਦੇ ਵਿੱਚ ਛਪ ਚੁੱਕੀ ਸੀ। ਲੋਕਾਂ ਦੇ ਹੱਥਾਂ ਵਿੱਚ ਜੁੱਤੀਆਂ ਅਤੇ ਕਾਲੀਆਂ ਝੰਡੀਆਂ ਸਨ। ਮਾਹੌਲ ਇੰਨਾ ਤਣਾਅਪੂਰਨ ਸੀ ਕਿ ਪੁਲਿਸ ਨੂੰ ਭਾਰੀ ਸੁਰੱਖਿਆ ਬੰਦੋਬਸਤ ਕਰਨੇ ਪਏ। ਇਸ ਪਾਪੀ ਨੂੰ ਫਾਂਸੀ ਦਿਓ, ਗੁਰੂ ਦੀ ਨਗਰੀ ਨੂੰ ਬਦਨਾਮ ਕਰਨ ਵਾਲੇ ਨੂੰ ਛੱਡਣਾ ਨਹੀਂ ਹੈ, ਲੋਕਾਂ ਦੇ ਨਾਅਰੇ ਅਸਮਾਨ ਨੂੰ ਜਾ ਰਹੇ ਸਨ। ਐਸੇ ਦੌਰਾਨ ਪੁਲਿਸ ਦੀ ਇੱਕ ਦੂਜੀ ਟੀਮ ਨੇ ਪਿੰਡ ਰਣਗੜ੍ਹ ਤੋਂ ਦੂਰ ਚਾਚੀ ਜਗਤਾਰ ਨੂੰ ਵੀ ਚੁੱਕ ਲਿਆ। ਜਦੋਂ ਪੁਲਿਸ ਉਸ ਦੇ ਘਰ ਪਹੁੰਚੀ ਨਾ, ਤਾਂ ਨਸ਼ੇ ਵਿੱਚ ਧੁੱਤ ਪਿਆ ਸੀ। ਉਸ ਨੂੰ ਪਤਾ ਲੱਗਿਆ ਨਾ ਵੀ ਬਾਬਾ ਫੜਿਆ ਗਿਆ ਹੈ ਅਤੇ ਨੂਰ ਜਿਉਂਦੀ ਹੈ, ਤਾਂ ਉਸ ਦਾ ਨਸ਼ਾ ਮਿੰਟਾਂ ਦੇ ਵਿੱਚ ਉਤਰ ਗਿਆ। ਉਹ ਪੁਲਿਸ ਵਾਲਿਆਂ ਦੇ ਪੈਰਾਂ 'ਚ ਡਿੱਗ ਪਿਆ। ਮੇਰੀ ਗਲਤੀ ਨਹੀਂ ਸੀ ਜੀ, ਮੈਨੂੰ ਤਾਂ ਲਾਲਚ ਨੇ ਅੰਨ੍ਹਾ ਕੀਤਾ ਸੀ। ਪਰ ਥਾਣੇਦਾਰ ਨੇ ਕਿਹਾ, ਤੂੰ ਇਨਸਾਨ ਨਹੀਂ ਹੈ, ਜਾਨਵਰ ਹੈ। ਆਪਣੀ ਹੀ ਭਤੀਜੀ ਦਾ ਸੌਦਾ ਕਰ ਦਿੱਤਾ, ਤੈਨੂੰ ਤਾਂ ਨਰਕਾਂ ਦੇ ਵਿੱਚ ਵੀ ਜਗ੍ਹਾ ਨਹੀਂ ਮਿਲੇਗੀ। ਕੁਝ ਸਮੇਂ ਬਾਅਦ ਡੀਐਨਏ ਰਿਪੋਰਟ ਆਈ, ਜਿਸ ਨੇ ਵਿਗਿਆਨਿਕ ਤੌਰ ਤੇ ਸਾਬਤ ਕੀਤਾ ਕਿ ਨੂਰ ਦੇ ਬੱਚੇ ਦਾ ਪਿਤਾ ਬਾਬਾ ਬਲਵੰਤ ਨਾਥ ਹੀ ਹੈ। ਅਦਾਲਤ ਨੇ ਸਖਤ ਰੂਪ ਅਪਣਾਇਆ। ਇਹ ਕੇਸ ਫਾਸਟ ਟਰੈਕ ਅਦਾਲਤ ਵਿੱਚ ਚੱਲਿਆ। ਬਾਬੇ ਬਲਵੰਤ ਨਾਥ ਅਤੇ ਜਗਤਾਰ ਸਿੰਘ ਨੂੰ ਮਰਦੇ ਦਮ ਤੱਕ ਉਮਰ ਕੈਦ ਦੀ ਸਜ਼ਾ ਸੁਣਾਈ ਗਈ। ਭਾਵੇਂ ਇਸ ਗੱਲ ਨੂੰ ਕਈ ਸਾਲ ਬੀਤ ਚੁੱਕੇ ਹਨ, ਲੇਕਿਨ ਅੱਜ ਵੀ ਉਸ ਇਲਾਕੇ ਦੇ ਲੋਕ ਜਦੋਂ ਬਾਬੇ ਬਲਵੰਤ ਨਾਥ ਨੂੰ ਚੇਤੇ ਕਰਦੇ ਹਨ, ਉਸ ਨੂਰ, ਉਸ ਬਹਾਦਰ ਬੱਚੀ ਦੀ ਯਾਦ ਵੀ ਆ ਜਾਂਦੀ ਹੈ, ਜਿਸ ਨੇ ਉਸ ਵੇਲੇ ਸਹੀ ਫੈਸਲਾ ਕੀਤਾ, ਗੁਰੂ ਦੀ ਸ਼ਰਨ ਲਈ ਅਤੇ ਗੁਰੂ ਦੇ ਦਰ ਤੇ ਉਸ ਨੂੰ ਇਨਸਾਫ ਮਿਲਿਆ। ਤੁਹਾਨੂੰ ਕੀ ਲੱਗਦਾ ਹੈ ਕਿ ਜੋ ਬਾਬੇ ਨਾਲ ਹੋਇਆ ਸਹੀ ਸੀ ਜਾਂ ਇਸ ਤੋਂ ਵੀ ਕੜੀ ਸਜ਼ਾ ਜਿਹੜੀ ਹੈ ਬਾਬੇ ਨੂੰ ਮਿਲਣੀ ਚਾਹੀਦੀ ਸੀ? ਹਾਂਜੀ, ਦੱਸੋ ਜੀ ਕਮੈਂਟਾਂ ਦੇ ਵਿੱਚ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਬੇਨਤੀ ਹੈ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਵੀਡੀਓ ਚੰਗੀ ਲੱਗੇ, ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ। ਕਮੈਂਟਾਂ ਦੇ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਹਾਂਜੀ, ਦਿਓ ਜੀ ਸਾਨੂੰ ਇਜਾਜ਼ਤ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।